ਕਿ ਸਤਿ ਸ਼੍ਰੀ ਅਕਾਲ ਜੀ ਠੀਕ ਠਾਕ ਹਾਂ ਤੇ ਹਸਪੀਟਲ ਜੇ ਆਏ ਆ ਤੇ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੁਹਾਡੀਆਂ ਅਰਦਾਸਾਂ ਕਰਕੇ ਰਾਜਵੀਰ ਭਾਈ ਰਿਕਵਰ ਕਰ ਰਿਹਾ ਪਹਿਲਾਂ ਨਾਲੋਂ ਕਾਫੀ ਫਰਕ ਆ। ਅਜੋ ਰਾਤ ਕੇ ਜਿਸੀ ਰਾਤਾਂ ਮਤਲਬ ਸਾਰਿਆਂ ਨੇ ਦਿਲ ਛੱਡਤਾ ਸੀਗਾ ਬਟ ਮੈਂ ਹੀ ਸੋਚਦਾ ਵੀ ਪਿਛਲੇ ਆਲਮੋਸਟ 24 ਘੰਟਿਆਂ ਤੋਂ 28 ਘੰਟਿਆਂ ਤੋਂ ਲਗਾਤਾਰ ਅਰਦਾਸਾਂ ਚੱਲਦੀਆਂ ਪਈਆਂ ਕੋਈ ਇਹੋ ਜਿਹਾ ਸਕਿੰਟ ਸੀਗਾ ਨਹੀਂ ਜਦੋਂ ਅਰਦਾਸ ਨਾਮ ਵੀ ਹੋਵੇ ਤੇ ਮੈਂ ਉਹੀ ਮਨ ਸੋਚਦਾ ਸੀ ਵੀ ਗੱਲ ਕਿ ਮਾਰੇ ਲੋਕਾਂ ਦੀਆਂ ਅਰਦਾਸਾਂ ਕਰਕੇ ਕਾਲਪੁਰ ਕਣੀ ਚੀਜ਼ ਸੁਣੀ ਹੈ ਵੀਰਾ ਰਿਕਵਰ ਕਰ ਰਿਹਾ ਹੁਣ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਤੇ ਬਸ ਹੁਣ ਥੋੜਾ ਜਿਹਾ ਹੋਰ ਆਪਾਂ ਜ਼ੋਰ ਮਾਰੀਏ ਹੰਬਲਾ ਮਾਰੀਏ ਮਾਰੇ ਕਿਰਪਕਾਂ ਤੇ ਅਗਲਾ ਥੋੜਾ ਟਾਈਮ ਕ੍ਰਿਟੀਕਲ ਆ ਹੋਪਫੁਲੀ ਸਾਰਾ ਕੁਝ ਸਹੀ ਹੋ ਜਾਣਾ ਤੇ ਵੀਰ ਆਪਣਾ ਪੈਰਾਂ ਤੇ ਖੜਾ ਹੋ ਜਾਊਗਾ ਡਾਕਟਰਾਂ ਦਾ ਕਹਿਣਾ ਵੀ ਛੇਤੀ ਰਿਕਵਰ ਕਰ ਜਾਣਗੇ ਤੇ ਮੇਰੀ ਸਾਰਿਆਂ ਅਗੇ ਹੋਰ ਅਰਦਾਸ ਆ ਵੀ ਤੁਸੀਂ ਸਾਰਿਆਂ ਨੇ ਅਰਦਾਸ ਕਰੋ ਦਿਨ ਰਾਤ ਅਰਦਾਸ ਕਰੋ ਧੰਨਵਾਦ ਬਹੁਤ ਬਹੁਤ ਕਿਰਪਕਾਂ